ਇਗਰੋਸ਼ਾਨ ਨੇ ਪੰਜਾਬ ਨਿਊਜ਼ ਇਸ ਸਮੇਂ ਖੜੇ ਰਾਜੀਮਾਦਰੀ ਜਿੱਥੇ ਨੌਜਵਾਨ ਕੁੜੀਆਂ ਵੱਲੋਂ ਤੀਆਂ ਦਾ ਤਿਹਾਰ ਮਨਾਉਣ ਵਾਸਤੇ ਤਿਆਰੀ ਕੀਤੀ ਗਈ ਹੈ ਅਤੇ ਬਹੁਤ ਸਾਰੀਆਂ ਅਲਗਲੇ ਪਿੰਡਾਂ ਦੀਆਂ ਬੀਬੀਆਂ ਵੀ ਇੱਥੇ ਪਹੁੰਚਿਆ ਨੇ ਉਦੋਂ ਕਿਸ ਸਮੇਂ ਦੇ ਵਿੱਚ ਕੰਕ੍ਰੀਟ ਕਰਨਾ ਹੈ ਕਿਉਂਕਿ ਸਾਡੇ ਨਾਲ ਬਣੇ ਹੋ ਤਾਂ ਜੋ ਸਿੱਖਣੋ ਇਸ ਫੰਕਸ਼ਨ ਦੀਆਂ ਝਲਕੀਆਂ ਦਿਖਾ ਸਕੀਏ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਫੋਲੋ ਕਰੋ ਸਟਾਈਟ ਤੇ ਔਰ YouTube ਤੇ ਜਾ ਕੇ ਤੁਸੀਂ ਜ਼ਰੂਰ ਫੋਲੋ ਕਰੋ ਤਾਂ ਜੋ ਅਸੀਂ ਲਾਕੇੜੀਆਂ ਖਬਰਾਂ ਲਾਕੇ ਦੇ ਫੰਕਸ਼ਨ ਇਲਾਕੇ ਦੇ ਸਮਾਗਮਾਂ ਬਾਰੇ ਤੁਹਾਨੂੰ ਤੱਕ ਜਾਣ ਸਕੀਏ ਬਹੁਤ ਬਹੁਤ ਧੰਨਵਾਦ ਜੀ អូរតេអូរតេអូរតេអូរតេ No, Oh, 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 ਨੋ ਨੋ ਬਹਨ ਜੀ ਨਰਾਤਾ ਤੋਂ ਬਾਹਰ ਰੋਟੀਆਂ ਦੇ ਕਹਿੰਦੇ ਮਾਮੀਆਂ ਮਾਮੀਆਂ ਨੂੰ ਕਿੱਥੇ ਲੱਗ ਗਏ ਮਾਮੀ ਉਹ ਦਿੱਤਾ ਨਹੀਂ ਇਹ ਕਿਹੜਾ ਯਾਰ ਪੁੱਛੂਾਰੇ ਕਹਿੰਦੇ ਯਾਰ ਤੋਂ ਗਈ ਦੀ ਫਲਾ ਉਹ ਮਾਰ ਦਿੱਤੀ ਆ ਇਹਦਾ ਕੋਈ ਹੱਲ ਨਹੀਂ ਕੋੜਿਆ ਬਿੰਦੇ ਜੇਰਾ ਜੀ ਤੁਸੀਂ ਦੇਖ ਰਹੇ ਹੋ ਬਿਟੀ ਚੰਡੀਗੜ੍ਹ ਇਸ ਸਮੇਂ ਰਾਜੀ ਮਾਦਰੇ ਦੇ ਵਿੱਚ ਖੜੇ ਆ ਜਿੱਥੇ ਤੀਆਂ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਸਾਡੇ ਨਾਲ ਪਿੰਡ ਦੇ ਬਜ਼ੁਰਗ ਬੁੱਢੀਆਂ ਔਰ ਬੱਚੀਆਂ ਨੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਹ ਜਿਹੜਾ ਤਿਹਾਰ ਹੈ ਇਸ ਵਾਰ ਜਾਣਕਾਰੀ ਲੰਦੇ ਆ ਵੀ ਅਸਰੀਕਾਲ ਜੀ ਚੱਤਕਾਲ ਜੀ ਜੀ ਕੀ ਕੰਸਨ ਮਨਾ ਰਿਆ ਤੇ ਸਾਡਾ ਟੀਆ ਨਾ ਮਨਾਉਂਦੀ ਆ ਸੁਹਾਗਾ ਭਾਗਾ ਆਉਂਦੀਆਂ ਸਾਰੀਆਂ ਗੁੜੀਆਂ ਕਿਆ ਕੁੜੀਆਂ ਕਿਆ ਆਵੇ ਮਹਿੰਦੀ ਲਵਾਉਂਦੀ ਆ ਟਿਉਰੀਆਂ ਪਾਉਂਦੀ ਆ ਇੱਥਾ ਤੇ ਵੀ ਸਾਰੇ ਵਿਹਾਰ ਕਰਕੇ ਠਹਿਰਉਂਦੀ ਆ ਸਜ ਬਜ ਕੇ ਸਾਰੀਆਂ ਲਟਕੀਆਂ ਤੇ ਆਉਂਦੀਆਂ ਕਰਕੇ ਹਾਂ ਜਿਹੜਾ ਇਹ ਮਤਿਹਾਰ ਮਨਾਇਆ ਜਾਂਦਾ ਹੈ ਸੁਹਾਗਣਾ ਦਾ ਤਿਹਾਰ ਹੈ ਤੇ ਜਿਹੜਾ ਸਵਾਗਣਾ ਦਾ ਕਹਿੰਦੇ ਵੀ ਸ਼ਿੰਗਾਰ ਲੱਗਦੇ ਆ। ਉਹ ਕਿੰਨੇ ਸ਼ਿੰਗਾਰ ਲੱਗਦੇ ਆ? ਤੇ ਸ਼ਿੰਗਾਰ ਸਾਰੇ ਲੱਗੇ ਆਉਂਦੀ ਆ ਲਾਹ ਤੇ ਤੇ ਲੱਗੇ ਪੈਰਾ ਤੱਕ ਲੱਗੇ ਆਉਂਦੀ ਆ ਆਪਣਾ। ਸਵਾਗਗ ਆਪਾਂ ਮਨਾ ਕੇ ਸਾਰੇ ਕੁਝ ਕਰਕੇ ਫੇਰ ਆਉਂਦੀ ਆ ਇਹ। ਕਿੰਨੇ ਤਰ੍ਹਾਂ ਦੇ ਸ਼ਿੰਗਾਰ ਹੈ? ਇਹ ਜੀ ਬਾਰਸ ਦੇ ਹੈ। ਹਾਂ। ਆਪਾਂ ਕਹਿੰਦੇ ਜਦੋਂ ਵਿਆਹ ਹੁੰਦਾ 16 ਸ਼ਿੰਗਾਰ ਲੱਗਦੇ ਆਂ ਤਾਂ 16 ਸ਼ਿੰਗਾਰ ਉਹ ਕਿਹੜੇ-ਕਿਹੜੇ ਆਂ ਹਾਂਜੀ ਇਹ ਤੇ ਅਬੇ ਗੱਲ ਦਾ ਹੋ ਗਿਆ ਤੇ ਟਿੱਕਾ ਹੋ ਗਿਆ ਕਾਂਡੇ ਹੋ ਗਏ ਅਬੇ ਚੂੜੀਆਂ ਹੋ ਗਈਆਂ ਪੈਰਾਂ ਦੀਆਂ ਹੋ ਗਈਆਂ ਤੇ ਗੁੱਠੀਆਂ ਹੋ ਗਈਆਂ ਦੀ ਅਬੇ ਮਹਿੰਦੀ ਹੋ ਗਈ ਤੇ ਅਬੇ ਹੋਰ ਬਿੰਦੀ ਹੋ ਗਈ ਸੁਰਖੀ ਹੋ ਗਈ ਸਾਰਾ ਕੁਛ ਲਗਾ ਕੇ ਸਾਰਾ ਆਉਂਦੀ ਆ ਹਾਂਜੀ ਤੇ ਇੱਕ ਹੋਰ ਗੱਲ ਵੀ ਐ ਜਿਆ ਪੀਆਂ ਤੇ ਜਿਹੜਾ ਇੱਕ ਕਰਵਾ ਚੌਦ ਦਾ ਤੇ ਤੀਆਂ ਤਿਹਾਰ ਹੈ ਇਹਦਾ ਇਹਦਾ ਸੰਬੰਧ ਮਿੱਠੇ ਰਿਸ਼ਤੇ ਦੇ ਨਾਲ ਹੈ ਤੇ ਸਮਾਂਦ ਹੈਗਾ ਵੇ ਘਰ ਆਏ ਗਏ ਸਮਾਂਦਾ ਜੀ ਹਾਂਜੀ ਆਪੇ ਘਰ ਆਇਆ ਰੱਖ ਕੇ ਸੁਹਾਗ ਮਨਾ ਕੇ ਫਿਰ ਬਾਲਲੇ ਜੇ ਮੂੰਹ ਦੇਖਦੇ ਵੀ ਫਿਰ ਆਰ ਕੇ ਦੇਗੇ ਫਿਰ ਵੀ ਰੋਟੀ ਖਾਂਦੀ ਤਾਂ ਇੱਕ ਹੋਰ ਗੱਲ ਹੈ ਵੀ ਜਿਵੇਂ ਤੀਤੀਆਂ ਆਉਂਦੀਆਂ ਹੈ ਜਾਂ ਕਰਵਾ ਚੌਥ ਹੁੰਦਾ ਹੈ ਉਸ ਦਿਨ ਤਾਂ ਸਾਰਾ ਹਾਰ ਸ਼ਿੰਗਾਰ ਹੁੰਦਾ ਹੈ ਤਾਂ ਕਈ ਮਰਦਾਂ ਦਾ ਇਹ ਕਹਿਣਾ ਹੈ ਵੀ ਉਹ ਘਰਾ ਉਹ ਸਰਵੰਨੀ ਪਈਆਂ ਹੁੰਦੀਆਂ ਹਾਂਜੀ ਉਹ ਸਰਵੰਨੀ ਦਾ ਪਈਆਂ ਹੁੰਦੀਆਂ ਦਾ ਢਿੜਵਾ ਹੁੰਦੀਆਂ ਉਹ ਕਹਿ ਦਿੰਦੀ ਵੀ ਅਸੀਂ ਕੀ ਕਰਦੇ ਹਾਂ ਅਸੀਂ ਕਿਸੇ ਦੇ ਹਾਂ ਉਹ ਤੇ ਘਰੇ ਰਹਿੰਦੀ ਐ ਫੇਰ ਨਹੀਂ ਉਹ ਗੱਲ ਐ ਕਹਿੰਦੇ ਨਾ ਕਹਿੰਦੇ ਜੀ ਸਾਨੂੰ ਨਹੀਂ ਦਿਖਾਉਂਦੀਆਂ ਲੋਕਾਂ ਦਾ ਆਉਣ ਵਾਸਤੇ ਸ਼ਿੰਗਾਰ ਕਰਦੀਆਂ ਹਾਂਜੀ ਉਹ ਤਾਂ ਵੀ ਦਿਖਾਉਣੇ ਵਾਸਤੇ ਤਾਂ ਕੰਮ ਹੀ ਆ ਵੀ ਫੇਰ ਕਰਾਂ ਕਿਉਂ ਨਹੀਂ ਕਰਦੀਆਂ ਘਰਾਂ ਵੀ ਕਰਦੀਆਂ ਉਹ ਤੇਰੀ ਸ਼ੌਂਕ ਆ ਨਾ ਉਹ ਘਰਾਂ ਵੀ ਕਰਦੀਆਂ ਜਿਹਨਾਂ ਨਹੀਂ ਸ਼ੌਂਕ ਹੈਗਾ ਉਹ ਨਹੀਂ ਵੀ ਕਰਦੀਆਂ ਘਰ ਵੀ ਨਹੀਂ ਕਰਦੀ ਉਹ ਬਾਹਰ ਵੀ ਨਹੀਂ ਕਰਦੀ ਹੈਗੀਆਂ हां ਉਹ ਦੇਖੋ ਜਦੋਂ ਉਮਰ ਹੁੰਦੀ ਆ ਨਾ ਬੇਚਰੀ ਉਹ ਉਮਰ ਗਏ ਆਪਾਂ ਕਰਦਾ ਜਿਵੇਂ ਉਹ ਸਿਆਣੇ ਵੀ ਸਾਡੇ ਵਿੱਚ ਆ ਗੀਆਂ ਉਹ ਘਟ ਵੀ ਕਰਦੀਆਂ ਹੈਗੀਆਂ ਕਈ ਕਰਦੀਆਂ ਵੀ ਹੈਗੇ ਸਿਆਣੇ ਵੀ ਕਰਦੀਆਂ ਤੇ ਸਾਡੇ ਨਾਲ ਤੋਂ ਬੜੀ ਬੜੀ ਕਰਦੀਆਂ ਤੇ ਵੀ ਇੱਕ ਗੱਲ ਇਹ ਵੀ ਮੈਂ ਆਪਾਂ ਹੁਣ ਅਜੋਕੇ ਸਮੇਂ ਦੇ ਵਿੱਚ ਬਹੁਤ ਡਿਵੈਲਪ ਹੋ ਗਏ ਤੇ ਜਦੋਂ ਤੁਹਾਡੇ ਸਮਾਂ ਸੀਗਾ ਉਦੋਂ ਵੀ ਇਸ ਤਾਂ ਦੇ ਫੰਕਸ਼ਨ ਕਰਦੇ ਹੁੰਦੇ ਨਹੀਂ ਸਾਢੇ ਸਵੇਰ ਮੈਂ ਕਰਦੇ ਅੱਛਾ ਬਈ ਵਿਆਹ ਹੋਣਾ ਕਿਸੀ ਗਿੱਧਾ ਪਾ ਲੈ ਅੱਛਾ ਗਿੱਧਾ ਹੀ ਹੁੰਦਾ ਵਿਆਹ ਵੀ ਨਾਰਮਲ ਹੁੰਦੇ ਨਰ ਬਰਾਤ ਚੜ ਜਾਣੀ ਜਨਾਨੀਆਂ ਬਰਾਤ ਨਹੀਂ ਜਾਣੀਆਂ ਤੀਆਂ ਮੈਂ ਘਰ ਅਸੀਂ ਛੱਜ ਤੋਂ ਨਿਕੜੀ ਗਿੱਧਾ ਅੱਛਾ ਤੁਸੀਂ ਚਰਦੀ ਗੱਲ ਕਰੀ ਛੱਜ ਕਿਉਂ ਤੋੜਿਆ ਜਾਂਦਾ ਛੱਜ ਕਦੇ ਸ਼ਗਨ ਹੁੰਦਾ ਸ਼ਗਨ ਹੁੰਦਾ ਸ਼ਗਨ ਇਹਦੇ ਪਿੱਛੇ ਕਾਰਨ ਕੀ ਹੈ ਏਹਦਾ ਕੋ ਤੁਮ ਨਹੀਂ ਹੁੰਦਾ ਅੱਛਾ ਇਹ ਆਇਆ ਸੁਣਾ ਵੀ ਸਟਰਗਲ ਹੁੰਦਾ ਅੱਛਾ ਹਾਂ ਬਸ ਇਹ ਕਰੇਗਾ ਸਾਢੇ 4:00 ਵੇਲੇ ਤੋੜਿਆ ਜਾਂਦਾ 4:00 ਵੇਲੇ ਤੋੜਿਆ ਹੁਣ ਅੱਜ ਤਾਂ ਡੀਜੇ ਆ ਗਏ ਤੇ ਉਦੋਂ ਉਦੋਂ ਕੀ ਹੁੰਦਾ ਸੀਗਾ ਡੀਜੇ ਆ ਪਰ ਹੁਣ ਭਗੜਾ ਪਾਉਣੀ ਆ ਕੁੜੀਆਂ ਸਾੜੇ ਆਰੇ ਨੱਚਦੀਆਂ ਹੀ ਨਾਚਿੰ ਕਰਦੀਆਂ ਆ ਥੋੜੇ ਸਮੇਂ ਦੇ ਵਿੱਚ ਹੀ ਅਸੀਂ ਉਂੀਆਂ ਨੱਚ ਕੇ ਤਾੜੀ ਮਾਰ ਕੇ ਨੱਚਣਾ ਸੀ ਬੋਲੀਆਂ ਪਾ ਕੇ ਨੱਚਣਾ ਹੁਣ ਡੀਜੇ ਪਾ ਨੱਚਦੀ ਹੁਣ ਤੁਸੀਂ ਕੀ ਲੱਗਦਾ ਵੀ ਇਹ ਸਮਾਂ ਸਹੀ ਆ ਕਿ ਪਿਛਲਾ ਠੀਕ ਸੀਗਾ ਸਾਨੂੰ ਪਿਛਲਾ ਜ਼ਿਆਦਾ ਲੱਗਦਾ ਅੱਜ ਦਾ ਸਮਾਂ ਕਿਤੇ ਚੰਗਾ ਨਹੀਂ ਲੱਗ ਰਿਹਾ ਅਹੋ ਡੀਜੇ ਬੰਨ ਚੱਦੀਆਂ ਕਿਸੇ ਨੂੰ ਬੋਲੀ ਨਹੀਂ ਆਉਂਦੀ ਪੌਣੀ ਜਿਹੜੇ ਗੀਤ ਗਾਉਣੇ ਡੀਜੇ ਵਾਲੇ ਉਹਨਾਂ ਬਾਰੇ ਲੈਚਾ ਬੋਲੀ ਕਿਸੇ ਨੂੰ ਵੀ ਨਹੀਂ ਆਉਂਦੀ ਅੱਛਾ ਕਿਸੇ ਨੂੰ ਤਾਂ ਆਉਂਦੀ ਈ ਬੋਲੀਆ ਨਾ ਨਾ ਬੋਲੀ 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 ਇਹਨਾਂ ਤੋਂ ਇੰਟਰੈਕਟ ਕਰੋ ਇੱਥੇ ਲਓ ਇੱਥੇ ਲਓ ਲਓ ਹਾਂ ਜੀ ਬੱਲੀ ਪਾਕ ਸੁਣਾ ਅੰਗੋਲੀ ਨਹੀਂ ਮੈਂ ਬਾਹਰ ਹੋ ਲੇ ਅੱਛਾ ਇੱਕ ਹੋਰ ਗੱਲ ਹੈ ਵੀ ਜਿਵੇਂ ਹੁਣ ਆਪਾਂ ਜੋਤੀ ਸਮੇਂ ਦੇ ਵਿੱਚ ਰਹਿ ਰਹੇ ਹਾਂ ਤੇ ਕਿਤੇ ਨਾ ਕਿਤੇ ਸਾਡੇ ਜਿਹੜੇ ਰਵਾਇਤੀ ਡਾਂਸ ਐ ਨਾਚ ਐ ਉਹ ਫੋਨ ਨੇ ਤੇ ਡੀਜੇ ਨੇ ਖਾ ਨਹੀਂ ਲਏ ਹਾਂ ਜੀ ਖਾ ਲਏ ਖਾ ਲਏ ਹਾਂ ਜੀ ਤੇ ਫਰਕ ਹੈ ਤੁਹਾਡੇ ਵਿੱਚ ਤੇ ajo ki hundiyan kudiyan ਵਿੱਚ ਫਰਕ ਕੀ ਹੈ ਚਲੋ ਸਾਡਾ ਸਮਾਂ ਸਾਡੇ ਨਾਲ ਹੀ ਹੈ ਨਾ ਹੋਂਦਿਆਂ ਦਾ ਡੀਜਿਆਂ ਨਾਲ ਜੱਤ ਜੰਮਿਆਂ ਬੱਚੇ ਜੱਤੇ ਡੀਜੇ ਆ ਅਸੀਂ ਜਦੋਂ ਤੇ ਜਦੋਂ ਬੋਲੀਆਂ ਪਾਉਂਦੇ ਤੇ ਗਿੱਧਾ ਪਾਉਂਦੇ ਤੇ ਇਸ ਤਰ੍ਹਾਂ ਮਨਾਉਂਦੇ ਹੁੰਦੇ ਸੀ ਹਾਂ ਜੀ ਹੁਣ ਦਾ ਜਿੱਦਾਂ ਬਹੁਤ ਫਰਕ ਹੈ ਲੱਗਦਾ ਉਹ ਵੀ ਬਹੁਤ ਵਧੀਆ ਹੁੰਦਾ ਸੀ ਹਾਂ ਹੁਣ ਵਾਂ ਲੱਗਦਾ ਵੀ ਅੱਜ ਦੇ ਸਮੇਂ ਦੇ ਵਿੱਚ ਬੀਬੀ ਬਹੁਤ ਹੀ ਅੰਦਰਵਾਰ ਜਾ ਸਕਦੀ ਹੈ ਤੁਹਾਡੇ ਨਾਲੋਂ ਤੁਸੀਂ ਯਾ ਕਿ ਅੱਜ ਉਹਦੋਂ ਕੱਪ ਸੀ ਹਾਂਜੀ ਉਹਦੋਂ ਬਹੁਤ ਘੱਟ ਸੀ ਜਿਵੇਂ 7-7 ਸੌ ਰੇ ਹੀ ਦੱਸ ਲੈਂਦੇ ਸੀਗੇ ਮੁਖਤਿਆਰ ਸੱਤ-ਸੱਤ ਸੌ ਰੇ ਹੀ ਹੁੰਦੇ ਥੇ ਘਰ ਵਿੱਚ ਹੁਣ ਮੁਖਤਿਆਰੀ ਚੇਂਜ ਹੋ ਗਈ ਜੀ ਹਾਂ ਹੁਣ ਚੇਂਜ ਹੋ ਗਿਆ ਹੁਣ ਮੁਖਤਿਆਰੀ ਕਿਹਦੇ ਕੋਲ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਕੋਲ ਕੁੜੀਆਂ ਮੁੰਡਿਆਂ ਦੀ ਮੁਖਤਿਆਰੀ ਹੁੰਦੀ ਹੈ ਹਾਂਜੀ ਯਾਦ ਕਿਹੜੀ ਚੀਜ਼ ਆਉਂਦੀ ਹੈ ਪਿਛਲੇ ਸਮੇਂ ਦੀ ਤਾਂ ਚੰਗੀ ਸੀ ਚੰਗੇ ਸੀ ਜੇ ਵੀ ਸਾਰੇ ਮਿਲ ਕੇ ਰਹਿੰਦੇ ਤੇ ਭੈਣ ਭਰਾ ਮੰਗ ਰਹੇ ਤੇ ਹੁਣ ਮਾਹੌਲ ਬਦਲ ਗਿਆ ਪਿਆਰ ਬਹੁਤ ਪਿਆਰ ਹੁਣ ਅੱਗੇ ਲੋਕ ਪਿਆਰ ਨਹੀਂ ਕਰਦੇ ਉਹ ਪਿਆਰ ਹਾਂ ਇੱਕ ਦੂਏ ਦੀ ਹਮਦਰਦੀ ਹੁੰਦੀ ਸੀ ਹੁਣ ਕੋਈ ਹਮਦਰਦੀ ਨਹੀਂ ਦੀ ਦਿਲ ਦਾ ਸਭੀ ਤੇ ਇੱਕ ਹੈ ਵੀ ਹੈ ਪਰ ਨਹੀਂ ਕੋਈ ਐਨਾ ਕੋਟ ਘਟ ਬਹੁਤ ਹਾਂ ਤੁਸੀਂ ਕੀ ਕਹਿੰਦੇ ਵੀ ਪਿਆਰ ਹੁਣ ਘਟ ਗਿਆ ਅ ਨਹੀਂ ਐਦਾਂ ਮਤਲਬ ਕੁਝ ਪਰਿਵਾਰਾਂ 'ਚ ਹੈਗਾ ਜਿੱਦਾਂ ਜਿਨ੍ਹਾਂ 'ਚ ਫੋਨ ਵਗੈਰਾ ਯਾਦਾ ਯੂਜ਼ ਹੋ ਰਿਹਾ ਪਰ ਕੁਝ ਜਿੱਦਾਂ ਕਿ ਆਪਣੇ ਪਰਿਵਾਰ ਨੇ ਰੂਲ ਬਣਾਏ ਹੋਏ ਜਿੱਦਾਂ ਰੋਟੀ ਖਾਣੀ ਉਸ ਟਾਈਮ ਤੇ ਫੋਨ ਨਹੀਂ ਯੂਜ਼ ਕਰਨਾ ਜਾਂ ਜਿਸ ਟਾਈਮ ਤੇ ਸਾਰਾ ਟੱਬਰ ਇਕੱਠਾ ਪੈਂਦਾ ਉਸ ਟਾਈਮ ਤੇ ਫੋਨ ਨਹੀਂ ਯੂਜ਼ ਕਰਨਾ ਐਦਾਂ ਥੋੜਾ ਜਿਹਾ ਰੂਲਸ ਬਣ ਜAVE ਨਾ ਤਾਂ ਪਿਆਰ ਉਦਾਂ ਹੀ ਹੈ ਬਸ ਥੋੜਾ ਜਿਹਾ ਫੋਨ ਨਾਲ ਕਰਕੇ ਦੂਰ ਹੋ ਰਿਹਾ ਮੈਂ ਜਿੱਦਾਂ ਕਹਿੰਦੇ ਨੇ ਟੈਕਨੋਲੋਜੀ ਦੇ ਫਾਇਦੇ ਵੀ ਹੁੰਦੇ ਨੁਕਸਾਨ ਵੀ ਹੁੰਦੇ ਆ ਉਸ ਹਿਸਾਬ ਨਾਲ ਅਗਰ ਆਪਾਂ ਉਹਨੂੰ ਲਿਮਟ ਯੂਜ਼ ਕਰੀਏ ਤਾਂ ਫਾਇਦੇ ਹੀ ਫਾਇਦੇ ਆ ਇੱਕ ਤੁਸੀਂ ਮੈਰਿਡੋਂ ਤੇ ਕਰਵਾ ਚੌਥ ਰੱਖਦੇ ਹੁਣੇ ਤੇ ਉਹਦੇ ਨਾਲ ਇੱਕ ਚੀਜ਼ ਜੁੜੀ ਹੋਈ ਹੈ ਚੰਦ ਦੀ ਚੰਦ ਦਾ ਮੂੰਹ ਦੇਖ ਕੇ ਆਪਾਂ ਕਰਦੇ ਹਾਂ ਤੇ ਤੋਂ ਛੋਟੇ ਸੀਗੇ ਤੁਸੀਂ ਛੋਟੇ ਸੀਗੇ ਬੱਚੇ ਸੀਗੇ ਉਦੋਂ ਤੁਹਾਨੂੰ ਮਾਵਾ ਆਪਣੇ ਕਹਿੰਦੇ ਵੀ ਜੋ ਚੰਦ ਹੈ ਉਹ ਤੁਹਾਡੇ ਕੀ ਲੱਗਦਾ ਸੀਗਾ ਮਾਮਾ ਤੇ ਹੁਣ ਜਦੋਂ ਵਿਆਹ ਹੋ ਗਿਆ ਫਿਰ ਕੀ ਬਣਿਆ ਫਿਰ ਉਹਨੂੰ ਵੇਖ ਕੇ ਵਰਤ ਤੋੜਦੇ ਹਾਂ ਮਤਲਬ ਹੁਣ ਉਹ ਕਰਾਲਾ ਬਣ ਗਿਆ ਹਾਂ ਜੀ ਮਾਪੇ ਤਾਂ ਰਿਆ ਨਹੀਂ ਲਾਉਂਦੇ ਫਿਰ ਮੈਸੇਜ ਕੀ ਗਿਆ ਸੁਆਲ ਨੂੰ ਮੈਸੇਜ ਕੀਤਾ। ਬਸ ਬੁਝ ਨਹੀਂ ਜਦਾਂ ਇੱਕ ਮਿਥ ਬਣੀ ਹੋਈ ਹੈ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ ਬਸ ਉਸੇ ਰਵਾਜ ਨੂੰ ਫੋਲੋ ਕਰ ਨਹੀਂ ਚੇਂਜ ਹੋਣਾ ਚਾਹੀਦਾ। ਹਾਂਜੀ ਹੋਣਾ ਚਾਹੀਦਾ। ਹਾਂਜੀ। ਇੱਕ ਜਿਨੋਸੀ ਮਾਮਾ ਕੀ ਦਾ ਜਿਹੜਾ ਸਾਡੀ ਮਾਂ ਦਾ ਇਮਾਮਾ ਹੈ। ਜਿਹੜਾ ਸਾਡਾ ਹੀ ਮਾਮਾ ਰਿਹਾ ਤੇ ਹੁਣ ਸਾਡੇ ਬੱਚਿਆਂ ਦਾ ਇਮਾਮਾ ਤੇ ਉਹਦਾ ਹੀ ਮੂੰਹ ਦੇਖ ਕੇ ਅਸੀਂ ਚੱਲੀ ਆ ਰਹੀ ਹੈ ਬਸ ਉਸੇ ਨੂੰ ਫੋਲੋ ਕਰ ਰਹੇ ਹਾਂ ਸਾਰੇ। ਤੁਸੀਂ ਪੜ੍ਹੇ ਲਿਖੇ ਹੈਂ? ਹਾਂਜੀ। ਜੇ ਤੁਸੀਂ ਨਹੀਂ ਸੱਚੇ ਵੀ ਕੌਣ ਸੋਚੇਗਾ? ਹਾਂਜੀ ਇਹ ਤਾਂ ਹੈ। ਦੇ ਤੂੰ ਸੀਨੇ ਸੋਕੋਗੇ ਨਾ ਕਿ ਮੈਸੇਜ ਜਿਹੜਾ ਜਾਣਾ ਫਿਰ ਅਗਲਾ ਕਹਿੰਦਾ ਵੀ ਪਹਿਲਾ ਭਰਾ ਸੀ ਦਾ ਹਾਂਜੀ ਤੇ ਆ ਇੱਕ ਦਿਨ ਸਾਡਾ ਵੀ ਮਾਮਾ ਸਾਰਾ ਸਾਡਾ ਸਾਡਾ ਭਰਾ ਏ ਹਾਂਜੀ ਉਹ ਸਾਡੇ ਬੱਚੇ ਦਾ ਮਾਮਾ ਏ ਤੇ ਹੁਣ ਇੱਕ ਦਿਨ ਕਰਵਾ ਚੌਥ ਵਾਲੀ ਜੀ ਨੇ ਉਸਿਲ ਕਿਆ ਰਵਾਲਾ ਅਵੇ ਕਿ ਤੂੰ ਸੀਗਾ ਸੋਲਿੰਬਰ ਹੋਰ ਵਾਰਸ ਪਤਾ ਨਹੀਂ ਜੀ ਆਦਾ ਚੰਦਵਾਰੇ ਤਾਂ ਸਾਨੂੰ ਬਹੁਤ ਗੱਲ ਕਰੀ ਹਾਂਜੀ ਹੁਣ ਤਾਂ ਵਰਤੇ ਨਹੀਂ ਰੱਖਦੇ ਜੀ ਵਰਤੋ ਹੀ ਥੀਂ ਰੱਖੋ ਹਾਂ ਬਹੁਤ ਚੰਗੀ ਗੱਲ ਬੱਚੇ ਜੀ ਕਿਸੇ ਦਾ ਇੱਕ ਅੱਧਾ ਹੀ ਰੱਖਦਾ ਹੁਣਾਂ ਕੌਣ ਤਾਂ ਸਾਡੇ ਵਰਗੇ ਵੀ ਛੱਡ ਕੇ ਮਹਾਜਨ ਲੋਕ ਵੀ ਅੱਛਾ ਹਾਂਜੀ ਮੈਂ ਮੈਂ ਗੱਲ ਕਰਦਾ ਰਿਸ਼ਤੇ ਦੀ ਹਾਂਜੀ ਹੁਣ ਆਪਾਂ ਸਾਰੇ ਇੱਥੇ ਬੈਠੇ ਆ ਰਿਸ਼ਤੇ ਵਾਸਤੇ ਹੀ ਆਏ ਇਹਦੀ ਕੋਈ ਰਣ ਨੰਦ ਦਾ ਹੈ ਕੋਈ ਪਰਜਾਈ ਹੈ ਕੋਈ ਸੱਸ ਹੈ ਰਿਸ਼ਤੇ ਵਾਲੇ ਬੈਠੇ ਸਾਰੇ ਆਪਾਂ ਮੈਂ ਗੱਲ ਕਰ ਮੈਂ ਵੀ ਜਦੋਂ ਰਿਸ਼ਤਿਆਂ ਦੀ ਗੱਲ ਆਉਂਦੀ ਹੈ ਤਾਂ ਇੱਕ ਚੰਦ ਮਾਮਾ ਹੈ ਸਾਡੇ ਬੱਚਿਆਂ ਦਾ ਵੀ ਮਾਮਾ ਸਾਡੀ ਮਾਂ ਦਾ ਵੀ ਮਾਮਾ ਸਾਡੀ ਸੱਸ ਦਾ ਹੀ ਮਾਮਾ ਰਿਆ ਹੋਣਾ ਉਹ ਫੇ ਜਦੋਂ ਕਰਵਾ ਚਾਹੁੰਦਾ ਸਾਡਾ ਫਿਰ ਘਰ ਆ ਲਾ ਜੀ ਬੱਚਿਆਂ ਨੂੰ ਕਹਿ ਦਿੰਨੇ ਮਾਮਾ ਅਸੀਂ ਥੋੜਾ ਮਾਮਾ ਕਹਿੰਨੇ ਆ ਜਿਆ ਵਰਗ ਦਿੰਨੇ ਆ ਅਸੀਂ ਤਾਂ ਚੰਦਰਮਾ ਕਹਿੰਨੇ ਆ ਜੀ ਮੂੰਹ ਤਾਂ ਦੇ ਕੇ ਚੰਦਰਮਾ ਨੂੰ ਅਰਗ ਦੇਣਾ ਚੰਦ ਚੰਦਾ ਮੂੰਹ ਦੇ ਕੇ ਫਿਰ ਵਰਤ ਤੋੜਦੇ ਹਾਂ ਜੀ ਅਸੀਂ ਉਰੀ ਤੇ ਆ ਗਈ ਚੰਦਰਮੂਹ ਦੇ ਕੇ ਨਾ ਉਰੀ ਤੇ ਆ ਗਈ ਅਰਗ ਦੇ ਕੇ ਉਹਨੂੰ ਫਿਰ ਸਭ ਕੁਝ ਖਾਣਾ ਪੀਣਾ ਜਨਾਨੀ ਲਈ ਜੀ ਸਰ ਇਹ ਤਾਂ ਦੇ ਨਾਲ ਸਾਡਾ ਸਮਾਜ ਗਲਤ ਮੈਸੇਜ ਲੈ ਰਿਹਾ ਮਨ ਨਹੀਂ ਜਾਈਦੀ ਹੋ ਸਕਦਾ ਬੰਦ ਕਾ ਨਹੀਂ ਜਾਈਦੀ ਇਹ ਤਾਂ ਜਿੱਚ ਕਹਿੰਦੀ ਹਾਂ ਨਹੀਂ ਬੰਦ ਕਰਤੀ ਹਾਂ ਨਹੀਂ ਵਰਤੇ ਉਹ ਮੇਰੀ ਗੱਲ ਸੁਣ ਨਾ ਭਰਾਵਾ ਬਾਤ ਤਾਂ ਕਿਵੇਂ ਬੰਦ ਹੋ ਜੂਗੇ ਉਹ ਬਾਤ ਨਹੀਂ ਹੋ ਸਕਦੇ ਹਾਂ ਗਾਂਹ ਦੀ ਪੋਚੀ ਜੀ ਨਹੀਂ ਹੋ ਸਕਦੇ ਪਿਛਲੀ ਪੋਚੀ ਜੀ ਹੋ ਗਏ ਤੇ ਇਹ ਗਾਂਹ ਦੀ ਪੋਚੀ ਨਹੀਂ ਹੋ ਸਕਦੇ ਹੋਂ ਤੁਹਾਨੂੰ ਪਤਾ ਪਿੱਛੇ ਹੁੰਦੇ ਨੇ ਗੱਡੇ ਰੇੜੇ ਹੁੰਦੇ ਨੇ ਰੇੜੇ ਭੱਲੇ ਜਾਂਦੇ ਬੱਚਿਆਂ ਨੂੰ ਮੇਲੇ ਦਿਖਾ ਲਿਆਉਣੇ ਆ ਉਹ ਕਿਹੜਾ ਲੈ ਕੇ ਜਾਂਦਾ ਕੋਈ ਲੈ ਕੇ ਜਾਂਦਾ ਕੋਈ ਨਹੀਂ ਲੈ ਕੇ ਜਾਂਦਾ ਹੋਂ ਕਹਿੰਦੇ ਘਰਾਂ ਬੈਠੋ ਆਪਣਾ ਬੱਚਿਆਂ ਜਿਹਦੇ ਕਹਿੰਦੇ ਘਰਾਂ ਬੈਠੋ ਅਗੇ ਲੜਕੀਆਂ ਨੂੰ ਵੀ ਛੋਟੇ ਬੱਚਿਆਂ ਨੂੰ ਵੀ ਸਿਆਣੇ ਨੇ ਵੀ ਸਭ ਨੇ ਚੱਲ ਜਾਵਾਂ ਦੇਖਣ ਕੋਈ ਜਾਂਦਾ ਹਾਂ ਉਹ ਪਿਛਲੇ ਰਲ ਗਿਆ ਇੱਕ ਪੰਨ ਜੀ ਤੁਸੀਂ ਪੜੇ ਲਿਖੇ ਆਂ ਔਰ ਤੁਹਾਡੇ ਕੋਲ ਉਹ ਵਿਖਦੀ ਕਹਿੰਦੇ ਵੀ ਬੇਸ ਬਣਾਉਣ ਦਾ ਤੁਹਾਡੇ ਕੋਲ ਨਕਰੀ ਹੈ ਤੁਸੀਂ ਹਿਸਟਰੀ ਵੀ ਪੜਾਉਂਦੇ ਹੋਣੇ ਕੋਈ ਹਿਸਟਰੀ ਦੇ ਵਿੱਚ ਤੁਹਾਨੂੰ ਕਿ ਕਦੋਂ ਲੱਗਦਾ ਜੀ ਕਦੋਂ ਸ਼ੁਰੂ ਹੋਈਆਂ ਪਈਆਂ ਤੁਸੀਂ ਦੇਖੋ ਜਿਹੜਾ ਤੀਆਂ ਦਾ ਇਤਿਹਾਸ ਜੇ ਆਪਾਂ ਦੇਖੀਏ ਤਾਂ ਤੀਆਂ ਨਾ ਤਾਂ ਸੋਹਗਣਾ ਦਾ ਤਿਉਹਾਰ ਹੈ ਤੇ ਵੈਸੇ ਇਹਨਾਂ ਦਾ ਦੋ ਆਪਾਂ ਕਹਿ ਸਕਦੇ ਹਾਂ ਪਹਿਲਾ ਰਾਜੇ ਮਹਾਰਾਜੇ ਨੇ ਆਪਣੇ ਸ਼ੌਕੀਆ ਦੇ ਤੌਰ ਤੇ ਉਹ ਆਂਦੇ ਸੀਗੇ ਉਸ ਟਾਈਮ ਪਿੰਡਾਂ ਦੇ ਵਿੱਚ ਇਹ ਤਨਹੂਰਾ ਪਿੱਟ ਦਿੰਦੇ ਹੁੰਦੇ ਸੀ ਵੀ ਰਾਜੇ ਮਹਾਰਾਜੇ ਨੇ ਆਉਣਾ ਉਹਦਾ ਮਾਨ ਸਨਮਾਨ ਕਰਕੇ ਪਿੰਡ ਦੀਆਂ ਸਾਰੀਆਂ ਔਰਤਾਂ ਸਾਟੜ ਕੇ ਵੀ ਵੇੜੇ ਦੀ ਆਣ ਇਹ ਤਿਉਹਾਰ ਦਾ ਇਤਿਹਾਸ ਹੈ ਕਿਉਂ ਰਾਜੇ ਮਹਾਰਾਜੇ ਨੂੰ ਖੁਸ਼ ਕਰਨ ਵਾਸਤੇ ਪਿੰਡ ਦੀਆਂ ਜਨਨੀਆਂ ਨੱਚਦੀਆਂ ਤੇ ਆਪਣੀਆਂ ਹੁੰਦੀਆਂ ਸੀਗੀਆਂ ਸਾਟੜ ਕੇ ਰਹਿੰਦੀਆਂ ਹੁੰਦੀਆਂ ਸੀ ਹੌਲੀ-ਹੌਲੀ ਇਹ ਚੇਂਜ ਹੋਇਆ ਪੰਜਾਬ ਦੇ ਈਆਂ ਤਿਉਹਾਰਤੀਆਂ ਦਾ ਕੋਹਾ ਜਾਂਦੇ ਈਆਂ ਵਾਸਤੇ ਜਿਹੜੇ ਮਾਪੇ ਆ ਆਪਣੇ ਧੀਆਂ ਨੂੰ ਸਰਗੀ ਸੰਧਾਰਾ ਦਿੰਦੇ ਆ ਪੰਜਾਬ ਦੀ ਜਿੱਦੇ ਇਹ ਮਹੱਤਵ ਹੈ ਠੀਕ ਹੈ ਨਨਦਪੱਤਿਆ ਇਕੱਠੀਆਂ ਹੁੰਦੀਆਂ ਨੱਚਦੀਆਂ ਗਿੱਧੇ ਪਾਉਂਦੀਆਂ ਸੌਣ ਦਾ ਮਹੀਨਾ ਹੁੰਦਾ ਸੌਣ ਦੇ ਮਹੀਨੇ ਨੂੰ ਇੰਜੋਏ ਕਰਦੀਆਂ ਜਿਹੜੇ ਹਿੰਦੂ ਧਰਮ ਹੈ ਉਹਦੇ ਵਿੱਚ ਜਿਹੜੇ ਇਹ ਤਿਉਹਾਰ ਸੁਹਾਗਣਾ ਭਾਗਣਾ ਇੱਕ ਵਰਤ ਰੱਖ ਕੇ ਕਰਦੀਆਂ ਕਹਿੰਦੇ ਹਿੰਦੂ ਧਰਮ ਦੇ ਜਿਹੜੇ ਸ਼ਿਵਜੀ ਜੀ ਸੀਗੇ ਉਹਨਾਂ ਦੀ ਪਾਰਵਤੀ ਨੇ ਉਹਨਾਂ ਨੂੰ ਪਾਣ ਵਾਸਤੇ 108 ਸਾਲ ਗੇਟ ਕੀਤੀ 108ਵੇਂ ਸਾਲ ਉਹਨਾਂ ਦਾ ਜਿਹੜੀ ਮੈਰਿਸ ਹੋਈ ਸੀਗੀ ਸ਼ਿਵਜੀ ਨਾਲ ਤਾਂ ਇਸ ਤਰ੍ਹਾਂ ਕਿ ਹਿੰਦੂ ਧਰਮ ਦੇ ਲੜਕੀਆਂ ਵਰਤ ਰੱਖਣੀਆਂ ਤਾਂ ਕਿ ਸਾਡੇ ਜਿਹੜਾ ਪਤੀ ਹੋਵੇ ਵਧੀਆ ਹੋਵੇ ਠੀਕ ਹੈ ਉਹ ਆਪਣੇ ਆਪਣੇ ਬੁੱਤੋ ਇੱਥ ਨੂੰ ਵਧੀਆ ਬਣਾਉਣ ਵਾਸਤੇ ਕੁੜੀਆਂ ਗੁੜੀਆਂ ਵਰਤ ਰੱਖਦੀਆਂ ਪਰ ਜਿਹੜਿਆ ਪੰਜਾਬ ਦੇ ਵਿੱਚ ਤਿਉਹਾਰ ਮਨਾਇਆ ਜਾਂਦਾ ਇਹ ਤਿਆਂ ਦਾ ਤਿਉਹਾਰ ਕਿਹਾ ਜਾਂਦਾ ਹੈ ਸਵਾਗਤ ਦੇ ਨਾਲ ਇਹਦਾ ਕੋਈ ਮੋਟੀ ਨਹੀਂ ਹੈਗਾ ਤਾਂ ਇਹ ਦੋਨੋਂ ਸੈਪਰੇਟ ਚੀਜ਼ਾਂ ਜਦ ਕਿ ਇਹ ਲੜਕੀਆਂ ਮੋਸਟਲੀ ਇਹਨੂੰ ਮਿਕਸ ਅਪ ਕਰ ਦਿੰਦੀਆਂ ਤਾਂ ਪੰਜਾਬ ਦੇ ਵਿੱਚ ਤੀਆਂ ਤੋਂ ਹਰ ਤੀਆਂ ਦਾ ਮਾਪਿਆਂ ਦਾ ਜਿਹਦੇ ਵਿੱਚ ਮਾਪੇ ਆਪਣੇ ਧੀਆ ਕੋਲ ਆਉਂਦੇ ਨੇ ਸਰਗੀਆਂ ਸੰਧਾਰਾ ਲੈ ਕੇ ਆਉਂਦੇ ਆ ਠੀਕ ਹੈ ਉਹਨਾਂ ਨੂੰ ਹਾਰ ਸ਼ਿੰਗਾਰ ਦਾ ਸਮਾਨ ਲੈ ਕੇ ਆਉਂਦੇ ਆ ਤਾਂ ਨਨਤ ਵਰਜਾਈਆਂ ਆਪਸ ਦੇ ਵਿੱਚ ਇੱਕ ਮੌਕਾ ਹੁੰਦਾ ਹੈ ਤਿਉਹਾਰ ਜਿਹੜਾ ਇੱਕ ਮੌਕਾ ਇੱਕ ਜਰੀਆ ਹੈ ਨਨਤ ਵਰਜਾਈਆਂ ਨੂੰ ਆਪਸ ਵਿੱਚ ਇਕੱਠੀਆਂ ਕਰਨ ਦਾ ਮਾਪਿਆਂ ਦਾ ਆਪਣੇ ਧੀਆਂ ਪ੍ਰਤੀ ਆਪਣਾ ਪਿਆਰ ਜਿਹੜਾ ਜ਼ਾਹਿਰ ਕਰਨ ਦਾ ਚਾਹੇ ਉਹ ਵੀ ਸੁਡਾਂ ਦੇ ਸਹਾਰੇ ਹੋਵੇ ਚਾਹੇ ਉਹ ਮਠਿਆਈ ਲੈ ਕੇ ਜਾਈਏ ਚਾਹੇ ਸਾਤ ਸਿੰਗਾਇਆ ਸੂਟ ਲੈ ਕੇ ਜਾਈਏ ਉਹ ਇੱਕ ਮਾਨਸਮਾਨ ਹੁੰਦਾ ਹੈ ਮਾਪਿਆਂ ਦਾ ਆਪਣੇ ਧੀਆਂ ਪ੍ਰਤੀ ਇਹ ਤਿਉਹਾਰ ਹੈ ਜੀ ਆਪਣਾ ਧੀਆਂ ਦਾ ਹੋਰ ਹੀ ਇਤਿਹਾਸ ਹੈ ਇੱਕ ਹੋਰ ਗੱਲ ਹੈ ਵੀ ਸੌਣ ਦੇ ਮਹੀਨੇ ਦੇ ਵਿੱਚ ਕਹਿੰਦੇ ਵੀ ਸੱਸ ਤੇ ਨੂੰ ਇਕੱਠੀਆਂ ਨਹੀਂ ਰਹਿਣੀਆਂ ਉਹਦੇ ਬਾਰੇ ਕੀ ਕਹਿੰਦੇ ਇਹ ਐਕਚੁਅਲੀ ਮਿੱਠਾ ਸੌਣ ਦੇ ਮਹੀਨੇ ਜੋ ਸਾਸਨੋ ਇਕੱਠੀਆਂ ਨਹੀਂ ਹੁੰਦੀਆਂ ਉਹ ਪਹਿਲੇ ਜ਼ਮਾਨੇ ਚ ਕਹਿੰਦੇ ਸੀ ਕਿ ਥੋੜੀ ਜਿਹੀ ਸਾਸਨ ਨੂੰ ਰਿਲੈਕਸੇਸ਼ਨ ਮਿਲ ਜੇ ਥੋੜੀ ਜਿਹੀ ਨੋਨ ਨੂੰ ਰਿਲੈਕਸੇਸ਼ਨ ਮਿਲ ਜੇ ਜਦ ਕਿ ਭਾਜ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਪਾਂ ਰਿਸ਼ਤਾ ਦੇਖੀ ਸਾਸਨੋ ਦਾ ਰਿਸ਼ਤਾ ਮਾ ਵਰਗਾ ਹੋ ਗਿਆ ਹੁਣ ਅੱਜ ਕੱਲ੍ਹ ਦੇ ਜ਼ਮਾਨੇ ਇਸ ਚੀਜ਼ ਨੂੰ ਕੋਈ ਨਹੀਂ ਮੰਨਦਾ ਵੀ ਸਾਸਨੋ ਇਕੱਠੀਆਂ ਨਹੀਂ ਰਹਿਣੀਆਂ ਹਾਂ ਜਦ ਲੜਕੀ ਦੀ ਮੈਰਿਜ ਹੁੰਦੀ ਹੈ ਪਹਿਲੇ ਸਾਲ ਦੇ ਵਿੱਚ ਇਹ ਜ਼ਰੂਰ ਮੰਨਿਆ ਜਾਂਦਾ ਹੈ ਕਿ ਸਾਸਨੋ ਨੂੰ ਥੋੜੀ ਜਿਹਾ ਇਕੱਠੀਆਂ ਲਾ ਰੱਖੀ ਜੇ ਵੈਸੇ ਇਹ ਮਿੱਥ ਹੈ ਕਿ ਉਹਨਾਂ ਨੂੰ ਇਕੱਠੀਆਂ ਨਹੀਂ ਰਹਿਣਾ ਚਾਹੀਦੇ ਮੇਰੇ ਅਕੋਰਡਿੰ 18 ਸਾਲ ਵੇਟ ਕਰਿਆ ਅੱਜ ਵੀ ਕੁੜੀਆਂ ਕਰ ਸਕਦੀਆਂ ਬਿਲਕੁਲ ਨਹੀਂ ਕੁਸ਼ਤੀ ਲੈਦੀ ਕਿਉਂ ਨਹੀਂ ਕਰਦੀ ਅਬ ਬਸ ਉਹ ਪਰਵਾਹ ਨਹੀਂ ਕਿ ਉਹਨਾਂ ਕੋਲ ਸੀ ਜੀ ਇੰਨੀ ਸਮਰਥਾ ਵੇਟ ਕਰਨ ਦੀ ਅੱਜ ਤੱਕ ਸਮਝਣੇ ਚਾਹੀਦੇ ਜੀ ਨਹੀਂ ਚਾਹੀਦੇ ਚਲੋ ਇਹ ਪ੍ਰੋਗਰਾਮ ਕਰਦੇ ਹਾਂ ਕੁੜੀਆਂ ਹਰ ਇੱਕ ਖਲ ਮਨਾਉਂਦੀਆਂ ਇਹ ਤਾਂ ਸਮਾਜ ਨੂੰ ਕੀ ਦੇਣਾ ਹੈ ਜੀ ਸਮਾਜ ਨੂੰ ਦੇਖੋ ਆਪਣਾ ਜਿਹੜਾ ਸਮਾਜ ਹੈ ਉਹ ਆਪਣੇ ਜਿਹੜੇ ਵਿਰਸੇ ਦੇ ਨਾਲ ਵਿਸਰਦਾ ਜਾ ਰਿਹਾ ਹੈ ਆਪਣਾ ਵਿਰਸੇ ਤੋਂ ਕਾਫੀ ਦੂਰ ਹੁੰਦਾ ਜਾ ਰਿਹਾ ਹੈ ਤੀਆਂ ਦਾ ਤਿਉਹਾਰ ਮਨਾਉਣ ਦਾ ਜਿਹੜਾ ਅੱਜ ਕੱਲ ਮੇਨ ਮੋਟਿਵ ਹੈ ਜਿਹੜਾ ਅੱਜ ਕੱਲ ਚੱਲ ਰਿਹਾ ਹੈ ਉਹਦੇ ਵਿੱਚ ਇਹ ਹੋ ਗਿਆ ਕਿ ਜਿਹੜੇ ਆਪਣੇ ਬੱਚੇ ਅੱਜ ਕੱਲ ਦੇ ਮਾਡਰਨ ਜਿਹੜਾ ਜ਼ਮਾਨਾ ਆ ਰਿਹਾ ਹੈ ਉਹ ਬੱਚੇ ਆਪਣੇ ਵਿਰਸੇ ਦੇ ਨਾਲ ਵਿਸਰਦੇ ਜਾ ਰਹੇ ਹਨ ਵਿਰਸੇ ਨੂੰ ਭੁੱਲਦੇ ਜਾ ਰਹੇ ਇਹ ਤੀਆਂ ਦਾ ਤਿਉਹਾਰ ਇੱਕ ਜਰੀਆ ਹੈ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਜਿਤਾਉਣ ਦਾ ਕਿ ਹਾਂ ਪੰਜਾਬ ਤੇ ਇਹ ਵੀ ਇੱਕ ਤਿਉਹਾਰ ਹੈ ਜਿਹੜਾ ਅੱਜ ਕੱਲ ਭੁੱਲਦੇ ਜਾ ਰਹੇ ਹਨ ਲੋਕ ਅੱਜ ਕੱ ਸਗੀ ਪਰਾਂਦੇ ਕਿਉਂ ਯੂਜ਼ ਕਰਦੇ ਨਹੀਂ ਪਤਾ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਨਾ ਜੀਨ ਪੈਂਟਾਂ ਨਾਲ ਸੂਟਾਂ ਦਾ ਕਹਿੰਦੇ ਨਾ ਸੂਟਾਂ ਨੂੰ ਬਦਲਤਾ ਸੂਟਾਂ ਦੀ ਜਿਹੜਾ ਸਾਰੇ ਵਿੱਚ ਜੀਨ ਪੈਂਟ ਦਾ ਕੰਫਰਟੇਬਲ ਮਹਿਸੂਸ ਕਰਦੇ ਨੇ ਲਹੰਗੀਆਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਲਹੰਗੇ ਕੀ ਹੁੰਦੇ ਆ ਅੱਜ ਕੱਲ ਹੁਣ ਇਹ ਇੱਕ ਮੌਕਾ ਹੁੰਦਾ ਹੈ ਸਾਡੇ ਵਾਸਤੇ ਵੀ ਆਪਣੇ ਬੱਚਿਆਂ ਨੂੰ ਇੱਕ ਆਪਣੇ ਪੰਜਾਬ ਵਿਸਥੇ ਨਾਲ ਜੋੜੀਏ ਸੀ ਆਪਣੇ ਬੱਚਨ ਦਸੀਏ ਵੀ ਇਹ ਵੀ ਹਾਸ਼ ਸੰਗਾਰ ਦਾ ਇੱਕ ਬਹੁਤ ਅਹਿਮ ਹਿੱਸਾ ਹੈ ਜਿਹੜੀਆਂ ਫੁਲਕਾਰੀਆਂ ਐ ਲਹੰਗੀਆਂ ਐ ਪਰਾਂਦੀਆਂ ਐ ਡੋਰੀਆਂ ਐ ਇਹਨਾਂ ਉਹ ਪੰਜਾਬ ਚੋਂ ਖਤਮ ਨਹੀਂ ਹੋਣ ਦੇਣਾ ਇਕਤਿਆਂ ਹੈ ਇਹਨਾਂ ਨੂੰ ਜ਼ਿੰਦਾ ਰੱਖਣਾ ਇੱਕ ਇੱਕ ਹੋਰ ਗੱਲ ਵੀ ਉਹ ਬੜਾ ਆਪਣਾ ਬਣੀ ਹੀ ਗੱਲ ਹੈ ਵੀ ਨਗੋਟ ਦਾ ਜੱਤੀ ਦੇ ਲਹਿੰਗੇ ਦੀ ਸਤੀ ਕਹਿੰਦੇ ਆ ਅੱਜ ਕੱਲ੍ਹ ਹੈ ਸਤੀਆਂ ਵਾਲੀ ਗੱਲ ਬਸ ਦੇਖੋ ਜ਼ਮਾਨਾ ਚੇਂਜ ਹੁੰਦਾ ਜਾ ਰਿਹਾ ਆ ਪਤਾ ਕਹਿ ਨਹੀਂ ਸਕਦੇ ਹੈਗੇ ਵੀ ਮੈਂ ਹੁਣ ਤੁਹਾਨੂੰ ਇਹਦਾ ਕੀ ਜਵਾਬ ਦਵਾਂ ਇਹ ਮੁਸ਼ਕਿਲ ਹੈ ਬਹੁਤ ਇਹਦਾ ਜਵਾਬ ਦੇਣਾ ਜ਼ਮਾਨਾ ਚੇਂਜ ਹੁੰਦਾ ਭੀ ਬੰਦੇ ਨੇ ਚੇਂਜ ਹੋਣਾ ਚਾਹੀਦਾ ਜੱਗੀਆਂ ਫਰਾਂਦੇ ਤੁਹਾਨੂੰ ਪਤਾ ਹੋਊਗਾ ਕਿ ਕਿ ਦੂਰ ਹੋ ਗਏ ਠੀਕ ਸੋ ਤੁਸੀਂ ਦੇਖਿਆ ਇਹ ਬੀਬੀਆਂ ਨੇ ਕੁੜੀਆਂ ਨੇ ਜਿਹੜਾ ਇਤਿਹਾਰ ਹੈ ਮਨਾ ਰਹੀਆਂ ਨੇ ਸਾਡੇ ਨਾਲ ਗੱਲਬਾਤ ਕਰਦੇ ਵਕ ਵਕ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ ਸੋ ਅਸੀਂ ਆਸ ਕਰਦੇ ਹਾਂ ਤੇ ਇਸ ਪੂਰੀ ਗੱਲਬਾਤ ਦਾ ਤੁਸੀਂ ਆਨੰਦ ਮਾਣੋਗੇ ਤੇ ਲਗਾਤਾਰ ਸਾਡੇ ਨਾਲ ਬਨੇ ਰਹੋ ਅਸੀਂ ਚੈਨਲ ਤੇ ਸਤਿ ਸ਼੍ਰੀ ਅਕਾਲ